ਨਸ਼ਾ ਤਸਕਰਾਂ ਨੂੰ ਹਦਾਇਤ ਕਰਦਿਆਂ ਕੀਤੀ ਚੇਤਾਵਨੀ, ਕਿਹਾ ਨਸ਼ਾ ਤਸਕਰ ਅਜਿਹਾ ਮਾੜਾ ਕੰਮ ਛੱਡ ਦੇਣ ਜਾਂ ਫਿਰ ਕਰਵਾਈਆਂ ਜਾਣਗੀਆਂ ਜ਼ਮਾਨਤਾਂ ਜ਼ਬਤ। ਜ਼ਮਾਨਤਾਂ ਦੌਰਾਨ ਸ਼ਨਾਖਤ ਇਨਕੁਆਰੀ ਨਾ ਕਰਨ ਦੀ ਕਹੀ ਵੱਡੀ ਗੱਲ। ਉਹਨਾਂ ਕਿਹਾ ਕਿ ਨਾ ਹੀ ਕੋਈ ਸਿਫਾਰਸ਼ ਅਤੇ ਨਾ ਹੀ ਕੋਈ ਇਲਾਕਾ ਨਿਵਾਸੀ ਅਜਿਹੇ ਤਸਕਰ ਅਤੇ ਚੋਰ ਲੁਟੇਰੇ ਦੀ ਜ਼ਮਾਨਤ ਦੀ ਸਿਫਾਰਸ਼ ਲੈ ਕੇ, ਕਾਗਜ਼ਾਤ ਲੈ ਕੇ ਉਹਨਾਂ ਕੋਲ ਨਾ ਆਵੇ। ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਛੇੜੀ ਮੁਹਿੰਮ ਦਾ ਸਮਰਥਨ ਕਰਦੇ ਹੋਏ ਇਸ ਲੰਬਰਦਾਰ ਨੇ ਕਹਿਤੀਆਂ ਕੁਝ ਖਾਸ ਗੱਲਾਂ। ਜੀ ਹਾਂ, ਹਲਕਾ ਜੀਰਾ ਨਾਲ ਸੰਬੰਧਿਤ ਲੰਬਰਦਾਰ ਸਰਦਾਰ ਅਮਰੀਕ ਸਿੰਘ ਪਿੰਡ ਫੱਤੇਵਾਲਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਬਿਆਨ ਸਾਂਝਾ ਕੀਤਾ ਹੈ। ਉਹਨਾਂ ਨਸ਼ਾ ਤਸਕਰਾਂ ਨੂੰ ਹਦਾਇਤ ਕਰਦਿਆਂ ਕੀਤੀ ਚੇਤਾਵਨੀ, ਕਿਹਾ ਕਿ ਉਹ ਆਪਣਾ ਮਾੜਾ ਕੰਮ ਛੱਡ ਦੇਣ, ਉਹਨਾਂ ਦੇ ਅਜਿਹੇ ਕੇਸਾਂ 'ਚ ਜ਼ਮਾਨਤ ਦੌਰਾਨ ਸ਼ਨਾਖਤ ਇਨਕੁਆਰੀ ਜਾਂ ਫਿਰ ਜ਼ਮਾਨਤ ਉਹਨਾਂ ਵੱਲੋਂ ਨਹੀਂ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਨਾ ਹੀ ਕੋਈ ਸਿਫਾਰਸ਼ ਅਤੇ ਨਾ ਹੀ ਕੋਈ ਇਲਾਕਾ ਨਿਵਾਸੀ ਅਜਿਹੇ ਤਸਕਰ ਅਤੇ ਚੋਰ ਲੁਟੇਰੇ ਦੀ ਜ਼ਮਾਨਤ ਦੀ ਸਿਫਾਰਸ਼ ਲੈ ਕੇ ਜਾਂ ਫਿਰ ਕਿਸੇ ਤਰ੍ਹਾਂ ਦੇ ਕਾਗਜ਼ਾਤ ਲੈ ਕੇ ਉਹਨਾਂ ਕੋਲ ਨਾ ਆਵੇ। ਉਹਨਾਂ ਕਿਹਾ ਕਿ ਉਹ ਪੰਜਾਬ ਸਰਕਾਰ ਅਤੇ ਮਾਣਯੋਗ ਡੀਸੀ ਸਾਹਿਬ ਫਿਰੋਜ਼ਪੁਰ ਜੀ ਦੀਆਂ ਹਦਾਇਤਾਂ ਦਾ ਇਨ ਬਿਨ ਸਮਰਥਨ ਕਰਨਗੇ। ਦੇਖੋ ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੀ ਕਿਹਾ।
ਨਾਮ ਸਰਦਾਰ ਅਮਰੀਕ ਸਿੰਘ, ਪਿੰਡ ਫਤਿਹਵਾਲਾ, ਪੰਜਾਬ ਯੂਨੀਅਨ ਨੰਬਰਦਾਰ ਹੈ। ਬੇਨਤੀ ਅੱਜ ਇਹੋ ਕਰ ਰਹੇ ਕਿ ਜਿਹੜੇ ਨੌਜਵਾਨ ਨਸ਼ਾ ਅ, ਦਾ ਕੰਮ ਕਰਦੇ ਗਲਤ ਢੰਗ ਤੇ, ਉਹ ਆਵਦੀ ਵਰਤੋਂ ਛੱਡ ਦੇਣ। ਹਦਾਇਤ ਇਹ ਵੀ ਜੋ ਸਾਡੇ ਕੋਲ ਇਨਕੁਆਰੀ ਵਾਸਤੇ ਜਾਂ ਜ਼ਮਾਨਤ ਵਾਸਤੇ ਸਾਡੇ ਦੋਸ਼ੀ ਨਾ ਆਵੇ। ਉਹ ਕਾਰੋਬਾਰ ਜੋ ਕਰਦਾ ਨਾ, ਉਹ ਆਪ ਦੀ ਜ਼ਿੰਮੇਵਾਰੀ ਉਹਨੂੰ ਆਪ ਹੋਏਗੀ, ਉਹਦੀ ਜ਼ਮਾਨਤ ਨਹੀਂ ਦਿੱਤੀ ਜਾਏਗੀ। ਸਾਡੇ ਵੱਲੋਂ ਵਿਰੋਧ ਕੀਤਾ ਜਾਏਗਾ। ਜਾਨਾਂ ਤਾਂ ਬਹੁਤ ਜਾ ਰਹੀਆਂ ਪੰਜਾਬ 'ਚ, ਉਹ ਆਦਾ ਕਾਰੋਬਾਰ ਕਿੱਤਾ ਕਰਦੇ ਗਏ, ਇਹ ਆਦਾ ਜਾਨ ਬ- ਮਾਲੀ ਨੁਕਸਾਨ ਹੋਣ ਡਿਆ। ਇਹ ਪੰਜਾਬ 'ਚ ਛੱਡ ਦੇਣ ਤੇ ਜਾਂ ਪੰਜਾਬ 'ਚ ਬਾਹਰ ਨਿਕਲ ਜਾਣ ਫਿਰ। ਜੇ ਨਸ਼ੇ ਦਾ ਕਾਰੋਬਾਰ ਕਰਦੇ, ਚੋਰੀ ਦਾ ਵੀ ਕਰਦੇ ਤਾਂ ਵੀ ਫੜੇ ਗਏ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ, ਨਾ ਹੀ ਜ਼ਮਾਨਤ ਦਿੱਤੀ ਜਾਏਗੀ ਉਹਦੀ ਵੀ। ਇਹ ਪੰਜਾਬ ਸਰਕਾਰ ਦਾ ਸਮਰਥਨ ਕਰਦੇ ਹਾਂ।